ਆ।
ਮੈਂ ਅਸੀਂ ਵੀਹ ਹਜ਼ਾਰ ਲਾਤਾ, ਕਿਉਂ ਸਲੀਮ?
ਮੈਂ ਠੀਕ ਆ
ਆਹੀ ਰਾਜੂ ਮੇਮਣਾ ਲੈਣ ਵਗ ਜੇ ਦਸ ਹਜ਼ਾਰ ਦਾ ਦੇਣਗੇ।
ਕਿੰਨੇ ਦੇ ਲਾਤਾ ਬਾਈ?
ਉਹ ਚੱਲ ਬੱਚਾ ਇਹ ਨਹੀਂ ਮੈਂ ਕਹਾਂ
ਕਿਹੜੇ ਕਿਹੜੇ ਜਾਨਵਰਾਂ ਦੇ ਲਾਇਆ?
ਬਾਈ ਉਹ ਤਾਂ ਟਾਈਮ ਦੀ ਗੱਲ ਹੈ,
ਅੱਠਾਂ ਦਾ ਕਿੰਨਾ?
ਉਹ ਤੂੰ ਗੱਲ ਕਹਾਂ ਛੱਡ।
ਵੀਹ ਹਜ਼ਾਰ ਰੁਪਏ।
ਤੁਸੀਂ ਨਾ ਲਓ।
ਹਾਂ,
ਉਹ ਤਾਏ ਅੱਸੀ ਮੰਗ ਲਿਆ, ਇਹਨੇ ਕਿਹੜਾ ਗੁੱਸਾ ਕਰਿਆ?
ਨਾ ਮੈਂ ਮੈਂ ਕਿਹੜਾ ਵੀ
ਹਾਂ, ਕੋਈ ਗੁੱਸਾ ਨਹੀਂ।
ਉਹ ਇਹ
ਇਹਨੇ ਵੀ ਕਿਹਾ ਤਾਂ ਮੈਂ ਕਿਹੜਾ ਗੁੱਸਾ ਕਰਿਆ?
ਮੈਂ ਦੇਣੇ ਕਿੰਨੇ ਦੇਣੇ ਆ ਦੱਸ ਦੇ, ਸ- ਸਾਨੂੰ ਰਸਤੇ ਪਾ ਦੇ।
ਹੁਣ ਤੂੰ ਦੱਸ।
ਅਸਾਂ ਦੱਸਾਂਗੇ।
ਆਜੋ ਬਾਬੇ।
ਫਿਰ ਫੇਰ ਤੂੰ ਐਵੇਂ ਥੋੜਾ ਦੱਸਦਾ ਪਹਿਲਾਂ ਅੱਡਾ ਉਹ ਤੂੰ ਕਿਵੇਂ ਉਹ ਕਹਿਣਾ ਮੈਂ ਉਹ ਵੀ ਨਹੀਂ ਹੈਗਾ ਤੇ ਮੈਂ ਤੈਨੂੰ ਇਹ ਕਹਿਣਾ ਵੀ ਮੈਂ ਅੱਸੀ
ਬਾਈ ਹਜ਼ਾਰ ਦੇ ਦਿੰਨੇ, ਤੇਈ ਦੇ ਦਿੰਨੇ, ਚੌਵੀ ਦੇ ਦਿੰਨੇ, ਪੱਚੀ ਦੇ ਦਿੰਨੇ, ਦੱਸ
ਉਹੀ ਗੱਲ
ਚੱਕ।
ਕਿੱਧਰ ਜਾਣਾ?
ਉਹੀ ਗੱਲ ਆ।
ਕਿਉਂ ਬਈ ਪ੍ਰੇਮੀ?
ਬਸ ਠੀਕ ਆ ਜੀ, ਠੀਕ ਆ ਜੀ, ਜਾਓ
ਮੇਰਾ ਦੇ ਓਏ,
ਹੈ
ਜਾਓ।
ਮੇਰਾ ਦੇ ਅੱਛਾ ਰੱਖ ਬੋਲਤਾ।
ਪੱਚੀ ਲਾਤਾ
ਹਾਂ, ਨਾ ਬਹੁਤ ਵਧੀਆ ਰਾ ਅੰਨਾ ਤੇਜ਼ ਆ, ਮਾੜਾ ਘੱਟ ਕਰਨਾ ਤੇ ਤੇਜ਼ ਕਰਤਾ।
ਜਾਂ ਤੀਹ ਹਜ਼ਾਰ ਦੇ ਹੋ ਗਏ।
ਉਹ ਮੈਂ ਕਹਿੰਦਾ ਤਾਂ ਤੇਜ਼ ਕਰਤਾ, ਉਹ ਤਾਂ ਤੇਜ਼ ਕਰਤਾ।
ਮਿੱਠਾ ਪੱਤੀ ਪਾਤੀ,
ਕਿੰਨਾ ਮੁੱਲ ਕਿੰਨਾ ਕਰਿਆ ਸੀ?
ਉਹ ਤੂੰ ਅੱਟ ਵੀ ਨਾ ਚੱਲਦੀ ਤੂੰ ਕਦੇ ਤੂੰ ਨਾ ਕਦੇ ਮੈਂ ਕਹਿੰਦਾ ਤੂੰ ਮੈਂ ਮਿੱਠਾ ਵੀ ਨਾ ਪਾਉਂਦਾ, ਪੱਤੀ ਵੀ ਨਾ ਪਾਉਂਦਾ, ਚਾਹ ਹੀ ਪੀ ਲੈਂਦਾ।
ਮਿੱਠਾ ਪੱਤੀ ਪਾਤੀ, ਮਿੱਠਾ ਪੱਤੀ ਪਾਤੀ।
ਦੋਨੀ ਦੋਨੀ ਕੰਮ ਹੋ ਗਏ, ਦੋਨੀ ਕੰਮ ਹੋ ਗਏ,
ਹਾਂ, ਇਹ ਵੀ ਮੈਂ ਇਹਦਾ ਚੱਲਦਾ ਸੀ,
ਮੁੱਲ ਕਿੰਨਾ
ਉਹ ਦੋਨੀ ਕੰਮ ਹੋ ਗਏ।
ਮੈਂ ਸੁਣਦਾ ਸੀ। ਹਾਂ, ਕਿਤੇ ਮਰਜ਼ੀ ਚੱਲ, ਤੇਰੇ ਬਰਾਬਰ ਚੱਲੂਗਾ।
ਪੱਚੀ ਹਜ਼ਾਰ। ਕਿੰਨੇ ਨਾਲ ਲਾਇਆ ਬਾਈ?
ਮੈਂ ਮੈਂ
ਟਿਕਟਾਂ ਟਿਕਟਾਂ ਦੋ ਲੈ ਲਈ
ਭੰਗੜਾ
ਚੱਲਾਂਗੇ ਤੇਰੇ ਨਾਲ।
ਹਾਂ, ਟਿਕਟਾਂ ਦੋ ਲੈ ਲਈ ਮਿੱਤਰਾ
ਲਾ ਕੇ ਦੇਖ ਸਕਦੇ ਹੋ ਬਾਈ ਤੁਸੀਂ।
ਉਹ ਮੈਂ ਹੀ ਪਾਊਗਾ
ਤੂੰ ਤੇਰੇ।
ਹਾਂ ਬੁੜਾ,
ਭੰਗੜਾ, ਭੰਗੜਾ ਪਾਊਗਾ।
ਹਾਂ, ਹੋਰ ਗੱਲ ਕਰ, ਗੱਲ ਕਰ।
ਆਹ ਬੱਕਰ ਨੇ ਸਾਰੇ ਅੱਠ
ਤੂੰ ਕਹਿੰਦੀ ਹੈਂ
ਇੱਧਰ ਬਣਾ ਬਾਈ।
ਪਸ਼ੂ ਨੇ।
ਨੱਚਦਾ ਤੇ ਕਿਹੜਾ ਭੰਗੜੇ ਦੇ ਵੀ ਇੰਨੇ ਦੀ ਵੇਖੀ ਇੰਨੇ ਵੇਖੀ, ਤੂੰ ਮੈਨੂੰ ਪਤਾ ਲੱਗੇ ਵੀ ਹਾਂ ਇੰਨੇ
ਤੀਹ ਹਜ਼ਾਰ ਰੁਪਏ ਲਾਤਾ ਬਾਈ ਰਾਜੂ ਨੇ।
ਮੇਰੀ ਸੁਣ ਗੱਲ, ਅਸੀਂ ਆਪਦੇ ਤੀਹ ਹਜ਼ਾਰ ਲਾਤੇ, ਤੂੰ ਅੱਸੀ ਤੇ ਖੜਾ ਰਹਿ ਹੁਣ।
ਹੋ ਗਈ। ਠੀਕ, ਬਸ ਵਧੀਆ ਰਿਹਾ, ਸ਼ਾਬਾਸ਼।
ਹਾਂ ਲਾਤੇ।
ਮੈਂ ਕਿਹੜਾ ਤੈਨੂੰ ਗੁੱਸਾ ਕਰਿਆ?
ਕਿਉਂ ਜੀ?
ਗੁੱਸਾ ਨਾ ਕੀ ਕਰੇਗਾ,
ਬਸ ਠੀਕ ਹੈ ਵੀਰੇ, ਜਾਓ।
ਕੀ ਗੁੱਸਾ?
ਕੋਈ ਕੋਈ ਹਾਂ, ਕੋਈ ਗੁੱਸਾ ਨਹੀਂ।
ਇਹ 'ਚ ਕੀ ਗੁੱਸਾ ਹੈ?
ਨਾ ਕੀ ਕਰੇਗਾ?
ਅੱਜ ਜੋੜੇ ਨੂੰ ਜੋੜਾ ਮਿਲ ਗਿਆ ਬਾਈ।
ਹਾਂ, ਜੋੜੇ ਜੋੜਾ ਮਿਲ ਗਿਆ।
ਓਏ ਉਹਨੇ ਦਾ ਉਹਨੇ ਦਾ ਤੀਹ ਕਹਿ
ਹਾਂ ਅੱਜ ਹੋਇਆ ਜੱਫੀਆਂ ਅੱਜ ਪਈਆਂ ਨੇ।
ਅੱਜ ਟੱਕਰਾਂ ਪੈ ਗਈਆਂ ਬਈ।
ਉਹਨੇ ਤੀਹ ਕਹਿਤਾ, ਤੂੰ ਵੀ ਦੱਸ ਕੇ ਇੰਨੇ ਦੇ ਦਾਂਗਾ, ਤੂੰ ਘੱਟ ਨਹੀਂ ਦਿੰਦਾ।
ਨਾ ਨਾ, ਇਹ ਇਹ ਇਹਦੇ ਚੱਲੀ ਜਾਂਦੇ ਜੇ ਮੈਂ ਮੈਂ ਕਹਿਣਾ ਨੀ।
ਨਹੀਂ, ਪਤਾ ਕੀ ਹੈ ਜੀ, ਮੰਗ ਤਾਂ ਜੋ ਮਰਜ਼ੀ ਮੰਗੀ ਜਾਵੇ।
ਹਾਂ,
ਨਾ ਅਸੀਂ ਕਿਉਂ, ਅਸੀਂ ਪਾਗਲਾਂ ਚੱਲੀ ਜਾਵਾਂਗੇ, ਅਸੀਂ ਇਹ ਪਾਗਲਾਂ ਚੱਲੀ
ਮਾਲ
ਇੱਧਰ ਹੋ ਜਾ, ਪਰਾਂ ਹੋ ਜਾ।
ਜਾਵਾਂਗੇ। ਕਮਾਲ ਕਰਦਾ ਤੂੰ, ਅਸੀਂ ਬੰਬਾਂ ਵੀ ਚੱਲੀ ਜਾਵਾਂਗੇ।
ਚੰਗਾ ਉਹ ਚੱਲੀ ਜਾ ਫਿਰ ਆ ਫਿਰ।
ਓਏ ਤੂੰ ਘੱਟ ਤੂੰ ਆਇਆ
ਇਹ ਤਾਂ ਤੂੰ ਹੀ ਰਾਜੇ ਦਾ ਪੁੱਤ ਹੋ ਗਿਆ।
ਹਾਂ,
ਅੱਜ ਵੇਚਣੀ ਨਹੀਂ, ਅੱਜ ਕੁਝ ਵੀ ਨਹੀਂ ਮੁੱਲ,
ਸੌਦਾ ਐ ਨਹੀਂ ਹੋਣਾ, ਤੂੰ ਆਇਆ ਦੱਸ ਵੀ ਤੂੰ ਘੱਟ ਨਹੀਂ ਦਿੰਦਾ।
ਮੈਂ ਤਾਂ ਇਹਨੂੰ ਅੱਸੀ ਮੰਗਿਆ ਤੀ,
ਅੱਜ ਭੈਣ ਦਾ ਯਾਰ ਦੋ ਹਜ਼ਾਰ ਦਾ ਵੀ ਨਹੀਂ।
ਉਹ ਮੰਗਣ ਨੂੰ ਲੱਖ ਮੰਗਦਾ ਯਾਰ, ਉਹ ਥੋੜਾ ਅੰਦਰ
ਹਾਂ
ਕਿ ਝੂਠ ਆ?
ਤੂੰ ਕਿਉਂ ਮੰਗਿਆ?
ਸੱਤਰ ਸੱਤਰ ਹਜ਼ਾਰ ਤੋਂ ਇੱਕ ਰੁਪਿਆ ਘੱਟ ਨਹੀਂ ਦਿੰਦਾ ਹੈਗਾ।
ਆਪਾਂ ਤੁਸੀਂ ਲਾਇਆ ਤਾਂ ਆ ਮੰਡੀ ਛੱਡ ਦੇ ਕੇ
ਓ ਬਾਬੇ,
ਫਿਰ ਵੇਖੇ।
ਇਹ ਬਣੀ ਨਾ ਗੱਲ।
ਓ ਬਾਬੇ, ਉਹ ਨਹੀਂ ਮਰਿਆ।
ਹਾਂ, ਇਹਦਾ ਬੱਚਾ ਡਿੱਗਿਆ ਹੋਇਆ ਵੀਰੇ, ਇਹਨੂੰ ਛੇੜ।
ਡਿੱਗਿਆ ਡਿੱਗਿਆ।
ਹਾਂ, ਇਹਨੂੰ ਛੇੜਾ, ਇਹਦਾ ਇਹਦਾ ਬੱਚਾ ਡਿੱਗਿਆ ਹੋਇਆ, ਇਹਨੂੰ ਛੇੜਾ।
ਉਹ ਗੱਲ ਤਾਂ ਸੁਣ ਲਾ ਵੀ,
ਇਹ ਵਿੱਚ ਵਿੱਚ ਦੰਦੀ ਵਿੱਚ ਹੀ ਹੈ, ਵਿੱਚ ਹੀ ਜਾਊ ਇਹ।
ਗੱਲ ਸੁਣ ਲਾ।
ਹਾਂ, ਵਿੱਚ ਜਾਊਗੀ।
ਇਹ ਛੇ ਛੇ ਕਿਲੋ ਦੀ ਹੈ,
ਉਹ ਇੱਥੇ ਹੀ ਨੇ।
ਹਾਂ, ਇਹ ਕਹਿੰਦਾ ਨੌ ਨਹੀਂ ਹੁੰਦੇ
ਹੈਂ, ਸ਼ੀਵ ਨਹੀਂ ਹੈਗੀ,
ਛੇ ਕਿਲੋ ਦੀ ਹੈ।
ਨਾ। ਇਹਦਾ ਮੇਰਾ ਉਦੋਂ ਵੀ ਘੱਟ ਆ, ਇਹਦਾ ਦੋ ਕਿਲੋ ਦੀ ਆ।
ਇਹ ਤਾਂ ਹੌਲੀ ਹੋ।
ਸਮਾਨ ਨਹੀਂ ਕੱਢੇਗਾ ਚੋਂ ਕਿੰਨਾ।
ਉਹ ਦੋ ਦੋ ਕਿਲੋ ਆ।
ਅਸੀਂ ਕਿਹੜਾ ਵੱਢ ਕੇ ਵੇਚਣੀ ਆ, ਕਿਹੜਾ ਸਮਾਨ ਨਹੀਂ ਕੱਢੇਗਾ?
ਮੈਂ ਕਹਿੰਦਾ ਦੋ ਕਿਲੋ ਆ ਮੇਰਾ, ਮੈਂ ਤੈਨੂੰ ਕਹਿ ਰਿਹਾ
ਲੈ ਦੇਖ ਲੈ।
ਓਏ ਬਾਈ ਲਿਕੜੂ ਦਾ ਸਹੀ ਸਮਾਨ ਤਾਂ ਲਿਕੜੂ ਗਈ ਪ੍ਰੇਮੀਆਂ।
ਦੋ ਕਿਲੋ ਆ।
ਨਹੀਂ, ਅਸੀਂ ਕਿਹੜਾ ਰਾਜੂ ਜੀ ਸਮਾਨ ਕੱਢ ਕੇ ਵੇਚਣਾ, ਅਸੀਂ ਤਾਂ ਸਭ ਦੀਆਂ ਵੇਚਣੀਆਂ ਨੇ।
ਯਾਰ ਅਗਲਾ ਤਾਂ ਕੱਢੂ ਹੈ।
ਸਿੱਧੀ ਜਿਹੀ ਗੱਲ ਆ, ਕਿਉਂ ਜੀ? ਹਲੇ ਮੇਲਾ ਦੇਖੋ।
ਠੀਕ ਹੈ ਨਾ, ਮਿਲ ਦੇਖ ਲਾਂਗੇ
ਹਾਂ ਮੈਂ
ਹਾਂ, ਕੋਈ ਨੀ, ਮੇਲਾ ਸ਼ਾਮ ਤੱਕ
ਬਾਕੀ ਦਾ
ਹੈ
ਚੱਲੂਗਾ ਜੀ,
ਟੈਂਪੂ ਆਪਣੇ ਲਈ ਵੀ
ਸੱਤਰ ਹਜ਼ਾਰ,
ਸ਼ਾਮ ਤੱਕ ਚੱਲਣਾ।
ਹਾਂ
ਅੱਠਾਂ ਦਾ ਸੱਤਰ ਹਜ਼ਾਰ ਹੈ।
ਢੋਲ ਖਲਾ ਕੇ ਢੋਲ ਖਲਾਇਆ ਨਹੀਂ ਹੋਇਆ।
ਹੈ ਵੀਰੇ, ਹੁਣ ਕਹਾਂ ਵੀ ਕਹਿੰਦੇ
ਜਿਹੜੇ ਚਾਰ ਖਾਣਗੇ ਨਾ, ਮੋਕ ਅੰਦਰ ਜਰਾਸੀਨ, ਹਾਲੋਂ ਬੇਹਾਲ।
ਇਹ ਗੱਲ ਹੋਰ ਆ।
ਹੁਣ ਤਾਂ ਬਹੁਤ ਕੁਛ ਆ ਜੀ, ਹੁਣ ਤਾਂ ਗੱਲ ਮੁਕਾਓ। ਜਦ ਜਦ ਚਾਰੇ
ਚਾਰ ਕੀ ਨਾ
ਉਹ ਇਹਨਾਂ ਦੀ ਖੁਰਾਕ ਚਾਰ ਥੋੜੀ ਹੈ ਯਾਰ।
ਖਾਂਦੇ ਨੇ, ਹੁਣ ਛੱਡੀਏ ਕਿੱਥੇ ਇਹਨਾਂ ਨੂੰ?
ਚਾ ਕੋਈ ਨਾ।
ਹਾਂ, ਲੱਖ ਰੁਪਏ ਦੀ ਬਾਪੂ ਨੇ ਗੱਲ ਕਹੀ ਐ।
ਛੱਡੀਏ ਬਾਪੂ ਕਿੱਥੇ ਇਹਨਾਂ ਨੂੰ?
ਕੋਈ ਪਾਈ ਜੋ ਭਾਵੇਂ ਇਹਨਾਂ ਨੂੰ, ਉਹ ਭੁੱਖੀਆਂ ਦਾ ਖਾਣਗੀਆਂ ਹੀ ਜਦੋਂ
ਜਗ੍ਹਾ ਹੈ ਹੀ ਨਹੀਂ ਹੁਣ।
ਇੱਕ ਤਾਂ ਰੁਪਈਏ ਥੱਲੇ ਕਰ ਤੇਰੇ ਬਟੂਏ ਵਾਲੇ।
ਵਿਚਾਰੀਆਂ ਭੁੱਖੀਆਂ ਨੇ।
ਆਪਾਂ ਬਰੋਬਰ ਵੀ ਖਾਵਾਂਗੇ, ਆਪਾਂ ਬਰੋਬਰ ਵੀ ਖਾਵਾਂਗੇ।
ਉਹ ਇਹਦਾ ਚਾਲੀ ਰੁਪਏ ਨੇ, ਇਹਦਾ ਕੋਈ ਜ਼ਿਆਦੇ
ਜੇ ਇੱਕ ਰੁਪਈਆ ਬਈ ਸਿਉਣਾ ਤੇਰਾ।
ਉਹੀ ਤਾਂ ਗੱਲ ਆ, ਉਹਨਾਂ ਦੀ ਖੁਰਾਕ ਥੋੜੀ ਹੈ ਚਾਰ।
ਇਹ ਖਰਾਕ ਨਹੀਂ ਹੈਗੇ, ਦੇਣੇ ਨਹੀਂ ਹੈਗੇ।
ਜ਼ਿਆਦੇ ਨਹੀਂ।
ਇੱਕ ਦਾ ਹਰਿਆਣੇ ਚੋਂ ਫੋਨ ਆਇਆ, ਉਹ ਬਾਈ ਰਾਜੂ ਕਹਿੰਦਾ ਮੈਂ ਬੱਕਰੀਆਂ ਨੂੰ ਪਰਾਲ ਕੁੱਟ ਕੇ ਪਾਉਣਾ ਹੁੰਦਾ, ਜੀਰੀ ਦੀ ਵਧੀਆ ਹੈ।
ਹਾਂ।
ਉਹ ਤੇਰਾ ਬੇੜਾ ਖਤਮ ਹੋ ਜੇ, ਮਹਾ ਮਾਰਤੀਆਂ ਤਾਂ ਤੈ। ਕਹਿੰਦਾ ਦਰਦ ਹੋ ਕੇ ਰੋਜ਼ ਮਰਦੀਆਂ ਨੇ, ਮਹਾ ਬੰਦ ਕਰ ਦੇ। ਅੱਸੀ ਬੱਕਰੀਆਂ ਚੋਂ ਅੱਠ ਵਸੀਆਂ ਨੇ,
ਫੇਰ
ਇਹਦਾ ਬੰਨ ਪੈ ਗਿਆ ਉਹਨਾਂ ਨੂੰ ਤਾਂ।
ਮਸਾਂ ਹਟਾਇਆ। ਦੇਖ ਲੋਕ ਫਾਰਮ ਤਾਂ ਪਾ ਲੈਂਦੇ ਨੇ, ਖੁਰਾਕ ਦਾ ਪਤਾ ਨਹੀਂ ਪਾਉਣਾ ਕੀ ਹੈ।
ਹਾਂ, ਉਹੀ ਤਾਂ ਗੱਲ ਆ।
ਇਹ ਚਾਰ ਖਾਣ ਵਾਲੀਆਂ ਨੇ ਫੁੱਲ।
ਪਸੀਨ ਪਾ।
ਉਹ ਪਾ ਪਾ ਕੇ ਫਾਰਮ ਠੋਕਦੀਆਂ ਜੇਲਾਂ 'ਚ, ਸੁੱਕੀਆਂ ਰੋਟੀਆਂ ਜੇਲ੍ਹ ਨੂੰ ਕੈਦੀ ਨੂੰ
ਦੇਖ ਸਕਦੇ ਹੋ ਬਾਈ ਤੁਸੀਂ,
ਆ ਨੀਲਾ ਪਾਣੀ ਦੁਬਾਰਾ
ਤਾਂ ਮਿਲਣਗੀਆਂ, ਖਾਊਗਾ ਹੀ ਵਿਚਾਰਾ।
ਉਹ ਕਾਇਦ ਆ ਇਹਨਾਂ ਦੀ, ਕਾਇਦ
ਮਜਬੂਰੀ ਹੈ।
ਇਹ ਕੈਦ ਹੈ।
ਅੱਠ ਡੰਗਰ ਨੇ ਬਾਈ ਬਾਬੇ ਕੋਲੇ।
ਕਾਇਦ ਆ ਨਾ। ਇਹ ਤਾਂ ਤਾਂ ਹੀ ਤਾਂ ਵੇਚ ਰਹੇ ਸਾਰੀਆਂ ਕੱਟ ਰਹੇ ਆ।
ਜੇ ਇੱਕ ਬੱਕਰਾ ਹੁੰਦਾ ਨਾ ਤੇਰਾ, ਸੁਣ ਬਈ ਸੁਣ ਬਾਪੂ ਜੀ ਮਾੜਾ ਜਿਹਾ ਦੋ ਮਿੰਟ ਦਾ ਤੇ, ਇੱਕ ਬੱਕਰਾ ਹੁੰਦਾ ਨਾ ਥਲ ਥਲ ਕਰਦਾ, ਤੇਰਾ ਕੱਲਾ ਲੱਖ ਦਾ ਵੇਚਦੇ ਅਸੀਂ ਅੱਜ।
ਜਗ੍ਹਾ ਬਾਬਾ
ਇਹ ਤੇਰੀਆਂ ਗੱਲਾਂ ਨੇ,
ਤੂੰ ਅੱਠ ਅੱਠ ਦਾ ਵੀ
ਗੱਲਾਂ ਨਹੀਂ ਹੈਗੀਆਂ ਮੇਰੀਆਂ, ਗੱਲਾਂ ਨਹੀਂ ਹੈਗੀਆਂ ਮੇਰੀਆਂ ਗੱਲਾਂ ਨਹੀਂ ਹੈਗੀਆਂ।
ਗੱਲਾਂ ਨੇ ਤੇਰਾ ਕਿਹੜੇ ਮਰਜ਼ੀ ਮਿਲਿਆ ਨੀ ਓਏ, ਮੈਂ ਤੇਰਾ ਗੱਲਾਂ ਨੇ ਮੈਂ ਦੇਖਿਆ ਹੋਇਆ।
ਹਾਂ, ਐ ਕਰਦਾ ਬੱਕਰਾ ਲਿਆ ਤੂੰ, ਗੱਲਾਂ ਕਾਹਦੀਆਂ ਨੇ?
ਹਾਂ ਹਾਂ
ਗੱਲਾਂ ਕਾਹਦੀਆਂ? ਅਸੀਂ ਵੇਚਦੇ ਆ, ਵੇਚਣ ਜਾਣਦੇ ਆ। ਬੱਕਰਾ ਵੇਚਿਆ ਦੀ ਛਪਾਰ ਚਾਰ ਲੱਖ ਪੱਚੀ ਦਾ ਅਗਲੇ ਦਾ ਜੱਟ ਦਾ, ਤੁਹਾਡੇ ਕਕਰਿਆ ਨਾਬੇ ਨਵੇਂ ਦਾ।
ਹਾਂ, ਵੇਖਿਆ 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 ਜੀ, ਵੇਖਿਆ ਵੇਖਿਆ। ਉਹ ਮੈਂ ਤਾਂ ਉਹ ਵੀ ਦੱਸਦਾ ਕਿਵੇਂ ਵੇਖ, ਉਹ ਵੀ ਮੈਂ ਦੱਸਦਾ।
ਗੱਲਾਂ ਕਿਉਂ ਨੇ? ਪਲਿਆ ਹੈ ਤਾਂ ਵਿਕੂ।
ਨਾ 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 ਨਾ
ਨਹੀਂ, ਇਹਨਾਂ ਦਾ ਵੀ ਮੁੱਲ ਲਾਓ ਨਾ ਜੀ, ਸਹੀ ਲਾਓ ਨਾ ਫਿਰ ਇਹਨਾਂ ਦਾ ਮੁੱਲ।
ਮੁੱਲ ਮੈਂ ਨਹੀਂ ਲਾਉਂਦਾ, ਅਗਲਾ ਲਾਊ ਜਿਹਨੇ ਲੈਣੀਆਂ ਨੇ।
ਅੱਠ ਅੱਠ ਨੇ ਨਾ, ਅੱਠ ਨੇ ਨਾ, ਇੱਕ
ਆਓ ਬਾਈ ਨੇ, ਅਸੀਂ ਤਾਂ ਵਿਕਿਆਉਣ ਵਾਲੇ ਆ। ਤੇਰੇ ਝੁੱਗਾ ਵੇਚ ਆ ਗਿਆ ਦੇ ਦੇ, ਤੇਰੇ ਹੱਥ ਚੋਂ ਖੋ ਕੇ ਦਿੰਨੇ ਆ ਅਸੀਂ।
ਮੈਂ ਕਿਹੜਾ ਵੀ ਤੂੰ ਜੇਬ ਚ ਕੱਢ ਲਏ, ਮੈਂ ਕਿਹੜਾ ਵੀ ਜੇਬ ਚ ਕੱਢ ਲਏ, ਮੈਂ
ਗੁੱਸਾ ਨਾ ਕਰਨਾ,
ਚੱਲ ਕਾਹਨੂੰ ਛੱਡੋ ਜੀ।
ਕਿਹੜਾ ਵੀ ਜੇਬ ਚ ਕੱਢ ਲਏ।
ਗੁੱਸਾ ਕਰਦਾ ਹੈ।
ਮੈਂ ਗੁੱਸਾ ਨਹੀਂ ਕਰਦਾ।
ਅੱਸੀ ਅੱਸੀ ਕਾਹਦਾ ਮੰਗ ਲਿਆ, ਅਗਲਾ ਊਂ ਹੀ ਫਿਰਦਾ ਹੈ। ਉਹਨੇ ਪਾਈਆ ਪਾਈਆ ਕਰਕੇ ਵੇਚਣਾ ਵਿਚਾਰੇ ਨੇ, ਮਾਲ ਦੇ ਮੁੱਲ ਹੀ ਵਿਕੂਗਾ।
ਚੱਲ ਕੋਈ ਨਾ ਫੇਰ ਰੱਖ ਇਹ ਅੱਗੇ ਤੇ ਤੇ ਜਾਣ ਕਿੱਦਾਂ
ਕਦੇ ਦਵਾਈ ਨਹੀਂ, ਬੂਟੀ ਨਹੀਂ, ਮੂੰਹ ਚ ਥੁੱਕਿਆ ਨਹੀਂ, ਪਾਇਆ ਚਾਰ ਲੰਘ ਗਿਆ ਖੇਤ ਨੂੰ। ਐ ਪਾਲਣਗੇ ਇਹ?
ਓਏ ਪਲਦੇ ਐਵੇਂ ਕਰੇ ਨੇ।
ਐ ਨਹੀਂ ਪਲਦੇ ਫਿਰ, ਐ ਨਹੀਂ ਪਲਦੇ।
ਹਾਂ,
ਜ਼ੋਰ ਲਾ ਲੈ ਤੂੰ, ਇਹ ਤਾਂ ਬਰਬਾਦੀ ਹੋ ਗਈ ਫਾਰਮਾਂ ਦੀ।
ਇਹ ਖੇਤ ਨਾਲੇ ਕਿਹੜਾ
ਕਿਉਂ ਜੀ?
ਨਾਲੇ ਲੈ ਗਿਆ ਰੱਜ ਕੇ ਤਾਂ ਉਹ।
ਮੈਂ ਤੜਕੇ ਬੱਕਰੀਆਂ ਕਢਾ ਕੇ ਬਾੜੇ ਚੋਂ ਫੇਰ ਆਇਆ, ਜਿੱਥੇ ਮੈਨੂੰ ਪਤਾ ਵੀ ਕਿੱਥੇ ਚੱਲ ਰਹੀਆਂ ਨੇ। ਹੁਣ ਮਰਨ ਮਾਰਨ ਤੇ ਹੋ ਰਹੇ ਨੇ ਮੁੰਡੇ। ਉਹ ਕਹਿੰਦਾ ਉਹਨਾਂ ਚਾਰਜੇ ਮਟਰਾਂ ਦਾ ਵਾਹਣ, ਉਹ ਕਹਿੰਦਾ ਉਹ ਪਾਲੀ ਨਾ ਚਾਰਜੇ। ਇਹ ਤਾਂ ਸਾਲੀਆਂ ਸਿਰ ਦੇ ਬਿਨਾਂ ਨਹੀਂ ਮਰਦੀਆਂ। ਬੱਕਰੀ ਦਾ ਕਹਿੰਦੀ ਜੈ ਸਿਰ ਦੇ ਲੈ ਜੈ ਲੈ ਲੈ ਪੁੱਤ ਮੇਰੇ, ਆ ਜਾ ਸੜਕ ਤੇ।
ਚੱਲ ਫਿਰ ਆਪ ਤਾਂ ਕਿਹੜਾ ਗੁੱਸਾ ਤੇਰੇ ਨਾਲ।
ਯਾਰ ਦੂਰੋਂ
ਹਾਂ, ਨਹੀਂ ਪਾਉਂਦੇ, ਨਹੀਂ ਪਾਉਂਦੇ।
ਰੀਸ ਕਰ ਲਾਂਦਾ ਹਰੇਕ। ਉਹ ਫਲਾਨਾ ਸੂੰਦਾ ਪੰਜ ਲੱਖ ਦਾ ਬੱਕਰਾ ਵਿਕ ਗਿਆ, ਆਪਾਂ ਵੀ ਆ ਜਾ ਟੇਕਸਿਆਂ ਚਾਰ ਕੁ ਮੇਮਨੇ ਪਾਲ ਲਈਏ, ਉਹ ਗੱਲ ਹੋ ਗਈ।
ਹੂੰ
ਉਹ ਟੇਕਸੂ ਤੋਂ ਸੌਂਦੇ ਤਾਂ ਨਹੀਂ ਹੈਗੇ ਵਿਚਾਰੇ
ਲਓ ਜੀ ਵੀਰ ਜੀ, ਸੁਣੋ
ਮੈਂ ਤੂੰ ਕਿਹੜੇ
ਤੋਂ।
ਬਾਬੇ ਦੀਆਂ ਗੱਲਾਂ।
ਤੂੰ ਕਿਹੜੇ ਗੱਲਾਂ ਨਹੀਂ ਖੱਟੀ ਖਾਨਾ, ਇਸੇ ਗੱਲ ਦਾ ਨਹੀਂ ਖੱਟੀ ਖਾਨਾ ਓਏ।
ਮੇਰੇ ਗੱਲਾਂ ਦੀ ਖੱਟੀ ਦੀ ਸੌ ਨਗ ਦਾ ਮਾਲਕ ਵੀ ਆ ਮੈਂ, ਐ ਗੱਲਾਂ ਦੀ ਖੱਟੀ ਨਹੀਂ ਖਾਂਦਾ ਮੈਂ।
ਹਾਂ ਹਾਂ, ਮੈਂ ਤੂੰ ਇਸੇ ਗੱਲਾਂ ਨਹੀਂ ਖੱਟੀ ਖਾਨਾ। ਹਾਂ, ਖੱਟਾਂ ਨਹੀਂ ਖੱਟੀ ਖੱਟੀ ਕਰ ਤੂੰ।
ਗੱਲ ਸੁਣ, ਸੌ ਨਗ ਦਾ ਮਾਲਕ ਵੀ ਆ ਮੈਂ, ਗੱਲਾਂ ਦੀ ਖੱਟੀ ਨਹੀਂ ਖਾਂਦਾ।
ਹਾਂ ਹਾਂ ਹਾਂ
ਗੱਲਾਂ ਵੀ ਕਿਸੇ ਨੂੰ ਆਉਂਦੀਆਂ ਨੇ।
ਚੰਨ ਮੇੜੋ ਪਰ
ਹਾਂ, ਗੱਲਾਂ ਵੀ ਕਿਸੇ ਨੂੰ ਆਉਂਦੀਆਂ ਨੇ।
ਹਾਂ,
ਚੰਨ ਮੇੜੋ
ਰੇਗ ਨੂੰ ਗੱਲ ਵੀ ਨਹੀਂ।
ਦੱਬ ਲਿਆ ਬਾਬਾ ਤੈਨੂੰ ਹੁਣ, ਤੈਨੂੰ ਦੱਬ ਲਿਆ ਹੁਣ।
ਹਾਂ, ਗੱਲਾਂ ਵੀ ਕਿਸੇ ਨੂੰ ਇਹ ਆਉਂਦੀਆਂ ਨੇ।
ਮੈਂ ਨਹੀਂ ਦਬਦਾ, ਮੈਂ ਤਾਂ ਹਾਲੇ ਤੱਕ ਦਬਿਆ ਕਿਸੇ ਤੋਂ ਨਾ ਦਬੜ ਭੈਣ ਚੋਦ ਚੱਲ ਸਾਲੇ ਦਾ ਜਾ ਕੇ ਤੈਨੂੰ ਕਿਵੇਂ ਮਰਜ਼ੀ ਕਰ।
ਆਪੇ ਮਾਰੂ ਮੜਾਕਾ ਇਹ ਹੈ ਰਾਜੂ।
ਨਹੀਂ ਊਂ ਨੀ ਤੈਨੂੰ ਕਹਿੰਦੇ ਢਾਹ ਤਾਂ ਦਿੰਦਾ ਹੁੰਦਾ ਤੈਨੂੰ ਹੈ ਨਹੀਂ, ਬਸ ਗੱਲਾਂ 'ਚ ਹੀ ਦੱਬ ਲਿਆ ਵੈਸੇ ਤੈਨੂੰ।
ਅੱਜ ਮੈਂ ਨਹੀਂ ਦਬਦਾ।
ਨਹੀਂ, ਇੱਕ ਗੱਲ ਹੈ, ਤੈਨੂੰ ਇਹ ਕਹਿੰਦੇ ਵੀ ਇਹਨਾਂ ਦੀ ਸੇਵਾ ਕਰਦਾ ਤੂੰ
ਆ,
ਉਹ ਵੀ ਨੀ ਦੱਬਦਾ ਗੱਲਾਂ ਚ।
ਵਿਚਾਰਿਆਂ ਦੀ।
ਉਹ ਸੇਵਾ ਤਾਂ ਬਥੇਰੀ ਕਰੀ ਆ।
ਲੱਗਦੀ ਨਹੀਂ ਹੈਗੀ।
ਹਾਂ, ਲੱਗਦੀ ਨਹੀਂ ਹੈਗੀ।
ਉਹ ਤੈਨੂੰ ਤੈਨੂੰ ਨਹੀਂ ਲੱਗਦੀ, ਤੂੰ ਇਹ ਜਿਹਾ ਕਿਵੇਂ ਆ?
ਹਾਂ, ਮੈਂ ਤਾਂ ਤਕੜਾ, ਮੈਂ ਤਾਂ ਹਜੇ ਵੀ ਤਕੜਾ ਬਾਬਾ।
ਹਾਂ ਇਹਦਾ ਬਹੁਤ ਤਕੜਾ ਨਾ ਨਾ, ਇਹਦਾ ਇਹ ਇਹ- ਇਹਦਾ ਸਰੀਰ ਦੇਖ ਲੈ।
ਇਹ ਤਾਂ ਬਾਬਾ ਤਾਂ ਫਿਰ ਪਹਿਲਵਾਨ ਵਰਗਾ ਹੈ।
ਮੇਰੇ ਸਰੀਰ ਨੂੰ ਕੀ ਹੋਇਆ?
ਖੜ ਜਾ, ਖੜ ਜਾ, ਹੁਣ ਸਵਾਦ ਤਾਂ ਲੈਣਾ ਗੱਲਾਂ ਦਾ।
ਸਵਾਤਾ ਲੈ ਲੈ ਗੱਲਾਂ ਦਾ।
ਹਾਂ, ਆ ਦੇਖ ਕਿੱਡਾ ਹੈ ਬੱਚੇ ਦਾ, ਨਾ ਇਹ ਬੱਕਰੀਆਂ ਰੱਖ
ਸਵਾਦ ਲੈ ਲੈ ਭਾਈ।
ਮੇਰੇ ਤਾਂ ਸ਼ਿਕਾਰੀ ਕੁੱਤੇ ਵਰਗਾ ਲੱਕ ਹੈ।
ਜਾਣਾ।
ਮੈਂ ਅੰਗਰੇਜ਼ੀ ਦਾ ਵਧੀਆ ਪੀਣਾ ਤੇ ਅੱਧਾ ਕਿਲੋ ਮੀਟ ਖਾਣਾ ਰੋਜ਼
ਸ਼ਾਬਾਸ਼।
ਇਹ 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 ਚਾਹ ਤੇ ਮਾਰੂ, ਚਾਹ ਤੇ ਵੀ ਰਹਿ ਜਾਂਦਾ, ਇਹ ਚਾਹ ਤੇ ਮਰ ਕੇ ਰਹਿ ਜਾਂਦਾ।
ਰੋਜ਼। ਹਾਂ, ਸਰੀਰ ਤਾਂ ਹੈ ਕਿ ਸਰੀਰ ਐਵੇਂ ਨਹੀਂ। ਹਾਂ
ਚਲ ਅੱਜ ਭਾਜੇ ਕਰਾਂਗੇ।
ਹਾਂ, ਬਾਈ ਸਾਲ ਨੌਕਰੀ, ਬਾਈ ਸਾਲ ਨੌਕਰੀ ਕਰਕੇ ਆਇਆ ਮੈਂ।
ਐ ਕਰ ਬਾਬਾ, ਆਪਾਂ ਸੜਕ ਸੜਕ ਭੱਜਦੇ ਆ। ਜਾ ਆ ਜਾ ਆ ਜਾ, ਮੈਂ ਤਾਂ ਮਾਰੂ ਚਾਹ ਪੀਣਾ, ਤੂੰ ਭੱਜ ਮੇਰੇ ਪਾਂਡੇ।
ਬਈ ਨਾ ਬਈ, ਇਹ ਇਹ ਜਵਾਬ ਇਹ ਇੱਕ ਗੱਲ ਹੋਰ ਆ।
ਚਲੋ ਮੁਕਾਓ ਜੇ ਮੁੱਕਦੀ ਹੈ ਗੱਲ ਯਾਰ।
ਨਹੀਂ ਕਰਦੇ ਆ ਬਾਬਾ ਕੁਸ਼ਤੀ, ਆ ਜਾ
ਆ ਦੇਖ ਲੈ, ਆ ਦੇਖ ਲੈ।
ਆ ਜਾ ਭਾਈ, ਚੱਲ ਆ ਜਾ ਇੱਥੇ ਹੀ।
ਮੈਂ ਕਿਵੇਂ ਕਰੂੰਗੇ, ਕਿਵੇਂ ਕਰੋਗੇ?
ਹੈਂ, ਕੁਸ਼ਤੀ
ਹਾਂ, ਕਿਵੇਂ ਕਰੋ ਕੁਸ਼ਤੀ? ਐਂ ਦੱਸੋ
ਤੂੰ ਹੀ ਲਾਊਗਾ, ਤੂੰ ਹੀ।
ਐ ਘੁਲਾਂਗੇ ਹੋਰ।
ਕੱਪੜੇ ਕੱਢ ਕੇ ਕਰੋਗੇ? ਫਿਰ ਲੰਗੋਟ ਤਾਂ ਲਿਆ, ਫਿਰ ਫੇਰ ਸਵਾਦ ਆਊਗਾ ਬਾਹਰ ਬਾਹਰ।
ਪਹਿਲਾਂ ਚਾਹ, ਉਹ ਪਹਿਲਾਂ ਚਾਹ ਪੀਓ, ਫੇਰ ਕਰਿਓ ਰਾਜੂ।
ਮੈਂ ਚੱਲ
ਢੋਲਾ ਵੀ ਬੁਲਾ।
ਆ ਢੋਲਾ ਵੀ ਆਊਗਾ।
ਚਲੋ ਉਹ ਨਿਬੇੜੋ ਜੇ ਕੋਈ ਨਿਬੜਦੀ ਹੈ ਗੱਲ ਤੇ।
ਹੱਸਦੇ ਆ ਬਾਪੇ ਨਾਲ, ਹੱਸ ਔਰ ਹੱਸ ਲੈ ਬੰਦਾ।
ਓਏ ਹਾਂ, ਮੈਂ ਫੇਰ ਇੱਕ ਹੋਰ ਆ।
ਪਾਈਆ ਪਾਈਆ ਖੂਨ ਵੱਧ ਗਿਆ ਤੁਹਾਡਾ।
ਬੰਦ ਕਰੀ ਬਾਈ ਓਏ।